ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SAKHI RAJA UGRSEN ਦੀ ਕਥਾ। ਇਸ ਪ੍ਰਿਥਵੀ ਤੇ ਅਨੇਕਾਂ ਧਰਮੀ ਰਾਜੇ ਵੀ ਹੋਏ ਹਨ, ਜਿਨ੍ਹਾਂ ਦਾ ਨਾਮ ਅਜੇ ਤੱਕ ਸਤਿਕਾਰ ਨਾਲ ਲਿਆ ਜਾਂਦਾ ਹੈ। ਉਹਨਾਂ ਦਾ ਧਰਮ ਉਜਾਗਰ ਹੈ। ਐਸੇ ਰਾਜਿਆਂ ਵਿੱਚ ਯਦੁੰਬਸੀ ਰਾਜਾ ਉਗਰਸੈਨ ਵੀ ਹੋਇਆ ਹੈ। ਉਸ ਦਾ ਧਰਮ ਕਰਮ ਬਹੁਤ ਹੀ ਪ੍ਰਸਿੱਧ ਸੀ। ਉਹ ਮਥੁਰਾਪੁਰੀ ਵਿੱਚ ਰਾਜ ਕਰਦਾ ਸੀ। ਜਮਨਾ ਦੇ ਦੋਹਾਂ ਕਿਨਾਰਿਆਂ ਤੇ ਰਾਜ ਸੀ। ਐਸੇ ਧਰਮੀ ਰਾਜੇ ਦੇ ਘਰ ਸੰਤਾਨ ਦੀ ਘਾਟ ਸੀ। ਸਿਰਫ ਇੱਕੋ ਪੁੱਤਰ ਸੀ, ਜਿਸ ਦਾ ਨਾਮ ਕੰਸ ਆਖਿਆ ਜਾਂਦਾ ਹੈ। ਉਸੇ ਕੰਸ ਨੂੰ ਪਾਲਦਾ ਸੀ, ਪਰ ਕੰਨਿਆ ਕੋਈ ਨਾ ਹੋਈ। ਉਲਟ ਉਸਦੇ ਛੋਟੇ ਭਰਾ ਦੇਵਕ ਦੇ ਘਰ 7 ਕੰਨਿਆ ਨੇ ਜਨਮ ਲਿਆ ਅਤੇ ਉਸ ਦੇ ਪੁੱਤਰ ਕੋਈ ਨਾ ਹੋਇਆ। ਕੰਨਿਆ ਦਾਨ ਕਰਨ ਵਾਸਤੇ ਉਸਨੇ ਆਪਣੇ ਭਰਾ ਦੀ ਵੱਡੀ ਕੰਨਿਆ ਦੇਵਕੀ ਨੂੰ ਆਪਣੀ ਧੀ ਬਣਾ ਲਿਆ, ਆਪ ਹੀ ਪਾਲਿਆ ਤੇ ਜਵਾਨ ਕੀਤਾ। ਆਮ ਤੌਰ ਤੇ ਸਭ ਨੇ ਸਮਝਿਆ ਕਿ ਰਾਜੇ ਉਗਰਸੈਨ ਦੀ ਸੰਤਾਨ ਕੰਸ ਤੇ ਦੇਵਕੀ ਦੋਵੇਂ ਹਨ। ਸਮੇਂ ਦੇ ਚੱਕਰ ਨਾਲ ਦੇਵਕੀ ਤੇ ਕੰਸ ਜਵਾਨ ਹੋਏ। ਉਹਨਾਂ ਦੇ ਵਿਆਹ ਕਰਨ ਦਾ ਖਿਆਲ ਆਇਆ। ਦੇਵਕੀ ਦੀ ਸ਼ਾਦੀ ਵਾਸੂਦੇਵ ਨਾਲ ਕੀਤੀ ਗਈ। ਉਸ ਦੀਆਂ ਛੋਟੀਆਂ ਭੈਣਾਂ ਵੀ ਵਾਸੂਦੇਵ ਨਾਲ ਹੀ ਵਿਆਹ ਦਿੱਤੀਆਂ ਗਈਆਂ, ਕਿਉਂਕਿ ਉਹ ਨੇਕ ਤੇ ਧਰਮੀ ਪੁਰਸ਼ ਪ੍ਰਤੀਤ ਹੋਇਆ। ਉਸ ਦਾ ਜੀਵਨ ਬੜਾ ਸ਼ੁਭ ਸੀ। ਪਰ ਕੰਸ ਦਾ ਵਿਆਹ ਰਾਜਾ ਜਰਾਸੰਧ ਦੀ ਲੜਕੀ ਨਾਲ ਹੋਇਆ। ਉਹ ਕੋਈ ਚੰਗਾ ਪੁਰਸ਼ ਨਹੀਂ ਸੀ। ਉਸ ਵਿੱਚ ਕਈ ਘਾਟੇ ਸਨ। ਅਧਰਮੀ ਤੇ ਕੁਕਰਮੀ ਸੀ, ਲੜਦਾ ਰਹਿੰਦਾ ਸੀ। ਜੈਸਾ ਬਾਪ ਵੈਸੀ ਹੀ ਉਸ ਦੀ ਕੰਨਿਆ ਸੀ। ਉਹ ਬਹੁਤ ਹੰਕਾਰਨ ਤੇ ਅਤਿਆਚਾਰ ਕਰਨ ਵਾਲੀ ਸੀ। ਉਸਨੇ ਕੰਸ ਨੂੰ ਵੀ ਨੇਕ ਨਾ ਰਹਿਣ ਦਿੱਤਾ। ਧਰਮੀ ਰਾਜਾ ਉਗਰਸੈਨ ਦੀ ਸੰਤਾਨ ਵਿੱਚ ਵਿਘਨ ਪੈ ਗਏ, ਅਪਸ਼ਗਨ ਹੋਣ ਲੱਗੇ। ਗ੍ਰੰਥਾਂ ਵਿੱਚ ਲਿਖਿਆ ਹੈ, ਜਦੋਂ ਦੇਵਕੀ ਦਾ ਵਿਆਹ ਵਾਸੂਦੇਵ ਨਾਲ ਹੋਇਆ ਤਾਂ ਡੋਲੀ ਤੋਰਨ ਦੇ ਸਮੇਂ ਭੈਣ ਭਰਾ ਮਿਲਣ ਲੱਗੇ ਤਾਂ ਆਕਾਸ਼ ਵਿੱਚ ਇੱਕ ਭਿਆਨਕ ਬਿਜਲੀ ਦੀ ਗਰਜ ਹੋਈ, ਲਿਸ਼ਕ ਪਈ। ਸਭ ਨੇ ਤੱਕਿਆ ਤੇ ਹੈਰਾਨ ਅਤੇ ਭੈਭੀਤ ਹੋ ਗਏ। ਉਸ ਸਮੇਂ ਕੰਸ ਦੇ ਕੰਨੀਂ ਆਵਾਜ਼ ਪਈ, ਪਾਪੀ ਕੰਸ, ਤੇਰੇ ਪਾਪਾਂ ਨੇ ਪ੍ਰਿਥਵੀ ਨੂੰ ਕੰਬਾ ਦਿੱਤਾ ਹੈ। ਧਰਮੀ ਰਾਜੇ ਉਗਰਸੈਨ ਦੇ ਰਾਜ ਵਿੱਚ ਤੇਰੇ ਪਾਪਾਂ ਦੀ ਕਥਾ ਹੈ। ਤੇਰੇ ਮਾਰਨ ਵਾਸਤੇ ਦੇਵਕੀ ਦੀ ਕੁੱਖੋਂ ਅੱਠਵਾਂ ਬਾਲਕ ਜਨਮ ਲਵੇਗਾ ਅਤੇ ਤੈਨੂੰ ਖਤਮ ਕਰੇਗਾ।
ਤੇਰੇ ਪਿੱਛੋਂ ਮੁੜ ਰਾਜ ਤੇਰਾ ਬਾਪ ਕਰੇਗਾ, ਉਗਰਸੈਨ। ਇਸ ਭਵਿੱਖਬਾਣੀ ਨੂੰ ਸਰਵਣ ਕਰਕੇ ਕੰਸ ਨੇ ਡੋਲੀ ਤੁਰਨ ਤੋਂ ਰੋਕੀ ਤੇ ਕਹਿਰੋ ਕਹਿਰ ਹੋ ਕੇ ਮਿਆਨ ਵਿੱਚੋਂ ਤਲਵਾਰ ਖਿੱਚ ਲਈ। ਉਸਨੇ ਦੇਵਕੀ ਨੂੰ ਮਾਰ ਦੇਣ ਦਾ ਫੈਸਲਾ ਕਰ ਲਿਆ। ਸਾਰਿਆਂ ਨੇ ਰੋਕਿਆ, ਪਰ ਹੂੜਮੱਤ ਤੇ ਮਨਮਤੀਆ ਕਿਸੇ ਦੇ ਆਖੇ ਲੱਗਣ ਵਾਲਾ ਨਹੀਂ ਸੀ। ਉਹ ਤਾਂ ਆਪ ਹੀ ਮਨ ਆਈਆਂ ਕਰਦਾ ਸੀ। ਉਸ ਵੇਲੇ ਵਾਸੁਦੇਵ ਅੱਗੇ ਹੋਇਆ। ਉਸਨੇ ਆਖਿਆ, ਕੋਈ ਲੋੜ ਨਹੀਂ ਦੇਵਕੀ ਨੂੰ ਮਾਰ ਕੇ ਪਾਪ ਸਿਰ ਲੈਣ ਦੀ। ਜਿਹੜਾ ਵੀ ਬੱਚਾ ਜਨਮ ਲਿਆ ਕਰੇਗਾ, ਉਹ ਤੁਸਾਂ ਕੋਲ ਪੁੱਜ ਜਾਇਆ ਕਰੇਗਾ। ਤੁਸੀਂ ਆਪ ਮਰਵਾ ਦਿਆ ਕਰਨਾ। ਐਸੇ ਬਚਨ ਸੁਣ ਕੇ ਮੂਰਖ ਤੇ ਪਾਪੀ ਆਤਮਾ ਕੰਸ ਨੇ ਤਲਵਾਰ ਮਿਆਨ ਵਿੱਚ ਕਰ ਲਈ ਤੇ ਦੇਵਕੀ ਤੇ ਵਾਸੁਦੇਵ ਨੂੰ ਹੁਕਮ ਦੇ ਦਿੱਤਾ ਕਿ ਉਹ ਉਸੇ ਦੇ ਮਹਿਲ ਵਿੱਚ ਰਹਿਣ, ਆਪਣੇ ਘਰ ਵਾਪਸ ਨਾ ਜਾਣ। ਐਸਾ ਦੋਹਾਂ ਨੂੰ ਕਰਨਾ ਪਿਆ, ਕਿਉਂਕਿ ਦੋਵੇਂ ਮਜਬੂਰ ਸਨ। ਰਾਜਾ ਕੰਸ ਨਾਲ ਮੁਕਾਬਲਾ ਕਰਨਾ ਕਠਿਨ ਸੀ। ਉਹ ਦੋਵੇਂ ਕੈਦੀਆਂ ਵਾਂਗ ਉੱਥੇ ਹੀ ਰਹਿਣ ਲੱਗ ਪਏ। ਇਸ ਦੁਰਘਟਨਾ ਦਾ ਅਸਰ ਰਾਜੇ ਉਗਰਸੈਨ ਤੇ ਬਹੁਤ ਹੋਇਆ। ਉਸ ਨੇ ਬਾਪ ਹੋਣ ਦੇ ਦਰਜੇ ਕਰਕੇ ਪੁੱਤਰ ਕੰਸ ਨੂੰ ਬੜਾ ਸਮਝਾਇਆ, ਪਰ ਉਸਨੇ ਇੱਕ ਨਾ ਸੁਣੀ। ਉਲਟਾ ਆਪਣੇ ਬਾਪ ਨੂੰ ਕੈਦ ਕਰਕੇ ਉਸਨੇ ਆਖਿਆ, ਬੰਦੀਖਾਨੇ ਦੇ ਹਨੇਰੇ ਵਿੱਚ ਪਿਆ ਰਹਿ। ਤੂੰ ਆਪਣੇ ਪੁੱਤਰ ਦਾ ਦੁਸ਼ਮਣ ਹੈ, ਜਾਂ ਤੇਰਾ ਕਦੀ ਵੀ ਛੁਟਕਾਰਾ ਨਹੀਂ ਹੋਵੇਗਾ, ਬਸ ਬੈਠਾ ਰਹਿ। ਧਰਮੀ ਰਾਜੇ ਉਗਰਸੈਨ ਦੀ ਪਰਜਾ ਨੇ ਜਦੋਂ ਸੁਣਿਆ ਤਾਂ ਹਾਹਾਕਾਰ ਮਚ ਗਈ। ਪਰਜਾ ਰੋਈ ਕੁਰਲਾਈ ਤੇ ਸੋਗ ਰੱਖਿਆ, ਪਰ ਦੁਸ਼ਟ ਰਾਜੇ ਕੰਸ ਨੇ ਉਲਟਾ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਧਰ ਦੇਵਕੀ ਬਹੁਤ ਦੁਖੀ ਹੋਈ। ਉਸ ਦੇ ਘਰ ਜੋ ਵੀ ਬਾਲਕ ਜਨਮ ਲੈਂਦਾ, ਉਹ ਮਾਰਿਆ ਜਾਂਦਾ। ਵਾਸੁਦੇਵ ਵੀ ਬਹੁਤ ਦੁਖੀ ਹੋਇਆ। ਇਸ ਤਰ੍ਹਾਂ 7 ਬੱਚੇ ਮਾਰੇ ਗਏ। ਉਹਨਾਂ 7 ਬੱਚਿਆਂ ਦਾ ਦੁੱਖ ਅਸਹਿ ਸੀ। ਅੱਠਵਾਂ ਬੱਚਾ ਭਗਵਾਨ ਦਾ ਅਵਤਾਰ ਸ਼੍ਰੀ ਕ੍ਰਿਸ਼ਨ ਪ੍ਰਗਟਿਆ। ਪਾਰਬ੍ਰਹਮ ਭਗਵਾਨ ਦੀ ਲੀਲਾ ਵੱਖਰੀ ਸੀ, ਕੌਣ ਜਾਣ ਸਕਦਾ ਹੈ? ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਵੇਲੇ ਭਗਵਾਨ ਨੇ ਵਾਸੁਦੇਵ ਨੂੰ ਦਲੇਰੀ ਦਿੱਤੀ। ਉਸਨੇ ਬੱਚਾ ਰੂਪ ਸ਼੍ਰੀ ਕ੍ਰਿਸ਼ਨ ਜੀ ਨੂੰ ਚੁੱਕ ਲਿਆ ਤੇ ਜਮਨਾ ਦੇ ਕਿਨਾਰੇ ਜਾ ਖਲੋਤਾ।
ਉਸ ਵੇਲੇ ਜਮਨਾ ਠਾਠਾਂ ਮਾਰਦੀ ਸੀ, ਉਸ ਦੀਆਂ ਛੱਲਾਂ ਦਾ ਰੌਲਾ ਪਿਆ ਹੋਇਆ ਸੀ। ਉਸ ਵੇਲੇ ਵਾਸੂਦੇਵ ਕੁਝ ਭੈਭੀਤ ਹੋਇਆ, ਡਰ ਗਿਆ, ਸੋਚਣ ਲੱਗਾ ਕਿਤੇ ਜਮਨਾ ਵਿੱਚ ਰੁੜ ਨਾ ਜਾਵਾਂ। ਉਸ ਵੇਲੇ ਉਸ ਨੂੰ ਅਗੰਮੀ ਭਾਖਿਆ ਹੋਈ, ਹੇ ਵਾਸੂਦੇਵ, ਚੱਲ ਜਮਨਾ ਮਈਆ ਤੈਨੂੰ ਰਾਹ ਦੇਵੇਗੀ। ਤੇਰੇ ਸਿਰ ਤੇ ਤਾਂ ਭਗਵਾਨ ਹੈ, ਜੋ ਮਹਾਕਾਲ ਦਾ ਵੀ ਮਾਲਕ ਹੈ, ਚਲੋ। ਇਹ ਸੁਣ ਕੇ ਵਾਸੂਦੇਵ ਅੱਗੇ ਹੋਇਆ। ਸੱਚ ਹੀ ਜਮਨਾ ਨੇ ਰਾਹ ਦੇ ਦਿੱਤਾ ਤੇ ਉਹ ਗੋਕਲ ਵਿੱਚ ਜਾ ਪੁੱਜਾ। ਲੜਕਾ ਯਸ਼ੋਦਾ ਨੂੰ ਦੇ ਆਇਆ ਤੇ ਉਸ ਦੀ ਲੜਕੀ ਲੈ ਆਇਆ। ਉਸੇ ਤਰ੍ਹਾਂ ਮੁੜਿਆ ਤਾਂ ਜਮਨਾ ਨੇ ਰਾਹ ਦੇ ਦਿੱਤਾ। ਉਹ ਰਾਜ ਭਵਨ ਵਿੱਚ ਵਾਪਸ ਆ ਗਿਆ। ਕਿਸੇ ਨੂੰ ਪਤਾ ਵੀ ਨਾ ਲੱਗਾ ਕਿ ਵਾਸੂਦੇਵ ਬਾਹਰ ਗਿਆ ਸੀ। ਭਗਵਾਨ ਨੇ ਆਪਣੇ ਭਗਤ ਨੂੰ ਆਪ ਰੱਖ ਲਿਆ। ਰਾਤੋਂ ਰਾਤ ਸਾਰੇ ਕਾਰਜ ਹੋ ਗਏ। ਸਵੇਰ ਹੋਈ ਤਾਂ ਲੜਕੀ ਨੂੰ ਚੁੱਕ ਕੇ ਵਾਸੂਦੇਵ ਆਪਣੇ ਸਾਲੇ ਕੰਸ ਕੋ ਚਲਿਆ ਗਿਆ। ਉਸ ਨੂੰ ਆਖਿਆ, ਇਸ ਕੰਨਿਆ ਨੇ ਜਨਮ ਲਿਆ ਹੈ, ਇਹ ਅੱਠਵੀਂ ਹੈ, ਹੁਣ ਨਾ ਮਾਰੋ। ਕੰਨਿਆ ਤਾਂ ਆਪ ਦਾ ਖੂਨ ਨਹੀਂ ਕਰ ਸਕਦੀ। ਇਹ ਸੁਣ ਕੇ ਕੰਸ ਕ੍ਰੋਧ ਨਾਲ ਬੋਲਿਆ, ਕਿਉਂ ਨਹੀਂ? ਕੰਨਿਆ ਵੀ ਤਾਂ ਇੱਕ ਦਿਨ ਕਿਸੇ ਦੀ ਮੌਤ ਦਾ ਕਾਰਨ ਬਣ ਸਕਦੀ ਹੈ। ਲਿਆਓ। ਉਸ ਨੇ ਵਾਸੁਦੇਵ ਦੇ ਹੱਥੋਂ ਕੰਨਿਆ ਨੂੰ ਚੁੱਕ ਲਿਆ। ਉਹ ਕੰਨਿਆ ਅਸਲ ਵਿੱਚ ਮਾਇਆ ਦਾ ਰੂਪ ਸੀ। ਜਦੋਂ ਕੰਸ ਉਸ ਨੂੰ ਮਾਰਨ ਲੱਗਾ ਤਾਂ ਉਸੇ ਵੇਲੇ ਹੀ ਉਹ ਬਿਜਲੀ ਦਾ ਰੂਪ ਧਾਰਨ ਕਰਕੇ ਉੱਪਰ ਚੜ੍ਹ ਗਈ ਤੇ ਹੱਸ ਕੇ ਕਿਹਾ, ਹੇ ਪਾਪੀ ਕੰਸ, ਤੇਰੀ ਮੌਤ ਜ਼ਰੂਰ ਹੋਏਗੀ। ਜਿਸ ਨੇ ਤੈਨੂੰ ਮਾਰਨਾ ਹੈ ਉਹ ਪਲ ਰਿਹਾ ਹੈ, ਜਵਾਨ ਹੋ ਕੇ ਤੇਰੀ ਖਬਰ ਲਵੇਗਾ। ਇਹ ਆਖ ਕੇ ਕੰਨਿਆ ਆਕਾਸ਼ ਵਿੱਚ ਅਲੋਪ ਹੋ ਗਈ। ਪਾਪੀ ਕੰਸ ਨੇ ਬੜਾ ਯਤਨ ਕੀਤਾ ਕਿ ਦੇਵਕੀ ਪੁੱਤਰ ਸ਼੍ਰੀ ਕ੍ਰਿਸ਼ਨ ਦਾ ਪਤਾ ਲੱਗੇ, ਪਰ ਉਸ ਨੂੰ ਨਾ ਪਤਾ ਲੱਗਾ। ਜਵਾਨ ਹੋ ਕੇ ਕੰਸ ਨਾਲ ਘੁਲਿਆ ਤੇ ਉਸ ਨੂੰ ਮਾਰ ਕੇ ਧਰਮੀ ਰਾਜੇ ਉਗਰਸੈਨ ਨੂੰ ਬੰਦੀਖਾਨੇ ਵਿੱਚੋਂ ਕੱਢ ਕੇ ਮੁੜ ਰਾਜ ਤਖਤ ਉੱਤੇ ਬਿਠਾਇਆ। ਉਗਰਸੈਨ ਕੋ ਰਾਜ ਅਬੇ ਭਗਤੈ ਜਨ ਦਿਓ। ਉਸ ਨੂੰ ਰਾਜ ਉਸ ਦੀ ਭਗਤੀ ਕਾਰਨ ਮਿਲਿਆ। ਕੰਸ ਦੇ ਸਹੁਰੇ ਨੇ ਵੀ ਕਈ ਵਾਰ ਮਥੁਰਾ ਤੇ ਹਮਲਾ ਕੀਤਾ, ਪਰ ਉਗਰਸੈਨ ਨੂੰ ਨਾ ਹਰਾ ਸਕਿਆ। ਉਹ ਰਾਜ ਕਰਦਾ ਰਿਹਾ ਤੇ ਉਸ ਦੇ ਪਿੱਛੋਂ ਸ਼੍ਰੀ ਕ੍ਰਿਸ਼ਨ ਜੀ ਮਥੁਰਾ ਦੇ ਰਾਜੇ ਬਣੇ।
ਇਹ ਹੈ ਕਥਾ ਰਾਜੇ ਉਗਰਸੈਨ ਦੀ। ਇਹ ਭਗਤਾਂ ਵਿੱਚ ਗਿਣਿਆ ਗਿਆ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।